ਇਹ ਬੰਦਿਆਂ ਨਾਲ ਜੀ ਜਿੰਨੇ ਮੈਂ ਚੰਗੇ ਕੰਮ ਕਰੇ, ਮਾੜੇ ਕਰੇ, ਇਹਨਾਂ ਨੇ ਕਰੇ ਆ। ਇਧਰ ਮਾਮੇ ਵਰਗੇ ਵੀ ਆ ਗਏ ਦਾਰੂ ਦੀ ਪੇਟੀ ਚੱਕ ਕੇ।
ਮੇਰੀ ਗੱਲ ਸੁਣਿਓ।
ਹਾਂਜੀ।
ਹਨਾ ਪਹਿਲੀ ਵਾਰ ਤਾਂ ਪਾਪਾ ਮੈਨੂੰ ਕੋਠੇ ਤੇ ਲੈ ਕੇ ਗਿਆ ਸੀ ਤੇ ਫਿਰ ਪਾਪਾ ਪਤੰਗ ਉਡਾਉਂਦਾ ਸੀ, ਤਗੜੀ ਰੀਲ ਸੀ ਉਹਦੇ ਕੋਲ।
ਹਾਂਜੀ।
ਸਾਡੇ ਕੋਲੇ ਅਸੀਂ ਦੋ ਪਤੰਗ ਕੱਟਦੇ ਸੀ, ਇੱਕ ਵੱਡਾ ਪਤੰਗ ਆਇਆ ਸੀ ਐਡਾ, ਉਹ ਵੀ ਕੱਟਤਾ।
ਹਾਂਜੀ ਹਾਂਜੀ ਹਾਂਜੀ।
ਇੱਕ ਐਡਾ ਪਤੰਗ ਆਇਆ ਸੀ, ਉਹ ਵੀ ਕੱਟਤਾ। ਇੱਕ ਐਡਾ ਆਇਆ ਸੀ, ਉਹ ਵੀ ਕੱਟਤਾ।
ਹੋ, ਵੈਰੀ ਗੁੱਡ।
ਇੱਕ ਐਡਾ ਆਇਆ ਸੀ, ਉਹ ਵੀ ਕੱਟਤਾ।
ਹਾਂਜੀ,
ਇੱਕ ਐਡਾ ਆਇਆ, ਉਹ ਵੀ ਕੱਟਤਾ। ਇੱਕ ਐਡਾ ਵੀ, ਸਾਰੇ ਪਤੰਗ ਕੱਟਦੇ ਸੀ ਉਹ।
ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਭੀੜੀ ਵਾਲਾ, ਉੱਥੋਂ ਦੇ ਤੋਂ ਬਲਦ ਸੁਣੀਦੇ।
ਮਾਨ ਸਾਹਿਬ, ਇਹ ਸਟੰਟਮੈਨ ਹੈ ਇਹ।
ਡਾਲਰ ਨੇ ਓਏ, india ਵਾਲੇ ਨਹੀਂ ਚੱਲਣੇ।
ਕਰ ਰਹੇ ਹੋ enjoy?
ਹਾਂ, ਫੁੱਲ ਫੁੱਲ।
ਹਾਂਜੀ, ਕਰ ਰਹੇ ਹੋ enjoy? Very good.
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ।
ਸਭ ਤੋਂ ਪਹਿਲਾਂ ਤੁਸੀਂ ਇੱਕ ਕੰਮ ਕਰੋ, ਤੁਹਾਨੂੰ ਮੈਂ 5 ਸਕਿੰਟ ਦਿੰਦਾ। 1, 2, 3, 4, 5। ਲਓ ਜੀ, ਤਿਆਰੀ ਤੁਰੀ ਹੋ ਗਈ ਹੈ ਫੁੱਲ ਤੇ ਅਸੀਂ ਜਾ ਰਹੇ ਹਾਂ ਜੀ ਪੈਲਸ 'ਚ। ਸਮਾਂ ਤਕਰੀਬਨ 1 ਵੱਜਣ ਦੇ ਲਾਗੇ ਤੱਕ ਹੈ ਤੇ ਅੱਜ ਪ੍ਰਮਾਤਮਾ ਦੀ ਕਿਰਪਾ ਨਾਲ ਧੁੱਪ ਨਿਕਲ ਆਈ ਹੈ ਤੇ ਚੰਦ ਮਿੰਟਾਂ 'ਚ ਅਸੀਂ punjab ਪੈਲਸ ਮਲੋਟ ਪਹੁੰਚ ਜਾਂਗੇ ਤੇ ਫਿਰ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਰੌਣਕ ਮੇਲਾ। ਤੇ ਜਿਹੜੇ ਮੁੰਡੇ ਛੁੰਡੇ ਆਪਣੇ ਪੂਰੇ ਤਿਆਰ ਸ਼ਿਆਰ ਹੋ ਕੇ ਆਏ ਆ ਤੇ ਇੱਕ ਝਲਕੀ ਉਹਨਾਂ ਕਨੀ ਮਾਰਾਂਗੇ। ਜੁੜੇ ਰਹੋ। ਤੇ ਮਾਹੂਆਣਾ ਪਹੁੰਚ ਗਏ, ਕੋਈ 10 ਕਿਲੋਮੀਟਰ ਮੈਨੂੰ ਲੱਗਦਾ ਕੋਈ 12 ਰਹਿ ਗਿਆ ਹੋਣਾ ਤੇ ਜਾ ਕੇ ਤੁਹਾਨੂੰ ਦਿਖਾਉਣੇ ਆ ਅੱਜ ਦਾ ਵਿਆਹ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪੈਲਸ 'ਚ ਅਸੀਂ ਪਹੁੰਚ ਚੁੱਕੇ ਹਾਂ ਜੀ। ਸਭ ਤੋਂ ਪਹਿਲਾਂ ਤੁਸੀਂ ਇੱਕ ਕੰਮ ਕਰੋ, ਤੁਹਾਨੂੰ ਮੈਂ 5 ਸਕਿੰਟ ਦਿੰਦਾ। 1, 2, 3, 4, 5। ਚੈਨਲ ਸਬਸਕ੍ਰਾਈਬ ਕਰ ਦਿਓ। ਤੇ ਬਾਈ ਜੀ ਵਰਗੇ ਰੈਡੀ? ਬਾਈ ਜੀ ਠੀਕ ਹੋ? ਤਿਆਰੀ ਹੈ ਪੂਰੀ? ਬਾਕੀ ਹੁਣ ਅੰਦਰ ਜਾਂਦੇ ਹਾਂ, ਅੰਦਰ ਜਾ ਕੇ ਤੁਹਾਨੂੰ ਰੌਣਕ ਮੇਲਾ ਦਿਖਾਉਣੇ ਆ। ਤੇ ਉਧਰ ਸਾਡੇ ਨੌਜਵਾਨ ਵੀ ਤਿਆਰ ਹੋ ਰਹੇ ਨੇ, ਰਸ਼ੀ ਵਰਗੇ ਸਾਰੇ, ਬਰਾੜ ਸਾਹਿਬ ਵਰਗੇ ਪਹਿਲਾਂ ਆ ਗਏ ਸੀ, ਬਾਈ ਜੀ ਪਹਿਲਾਂ ਆ ਗਏ ਸੀ ਤੇ ਬਸ ਹੁੰਨੇ ਆ ਐਂਟਰ। ਆ ਜਾਓ ਮੁੰਡਿਓ, ਛੇਤੀ ਆਓ। ਰਸ਼ੀ ਜੀ ਪਹੁੰਚ ਚੁੱਕੇ ਨੇ, ਤੁਹਾਨੂੰ ਰਸ਼ੀ ਜੀ ਨਾਲ ਮਿਲਾ ਰਹੇ ਆ। ਤੇ ਇਸ ਤੋਂ ਬਾਅਦ ਨਾ ਥੋੜੇ ਸਮੇਂ ਬਾਅਦ ਪਤਾ ਕੀ ਹੋਊਗਾ ਹੈ ਰਸ਼ੀ, ਸਾਰੇ ਜਵਾਕ ਤੈਨੂੰ ਇੱਥੇ ਮਿਲਣਗੇ ਆਏ ਜਗ੍ਹਾ ਤੇ।
ਤਿਆਰੀ ਹੈ ਵਿਆਹ ਦੀ?
ਪੂਰੀ।
ਬਿਜੀ ਲੱਗ ਰਹੇ ਆ ਯਾਰ ਬਰਾੜ ਸਾਹਿਬ।
ਬਸ ਭਰਾ ਆ ਬਾਈ ਦੇ ਉਹ ਕਰਦੀ।
ਤੇ ਬਾਕੀ ਸਹਿਜ ਜੀ ਨੂੰ ਮਿਲੋ ਤੁਸੀਂ, ਜਿਹੜੇ ਪੱਗਾਂ ਬਹੁਤ ਸੋਹਣੀਆਂ ਬੰਨ੍ਹਦੇ ਆ, ਤੁਹਾਨੂੰ ਪਤਾ ਹੀ ਹੈ, ਬਹੁਤ ਘੈਂਟ।
ਪੱਗ ਸਪੈਸ਼ਲਿਸਟ।
ਹਾਂ, ਕਿਉਂ ਸਹਿਜ?
ਇੱਧਰ ਮੂੰਹ ਕਰਿਓ। ਹਾਂਜੀ।
ਅੱਜ ਸਹਿਜ ਪੂਰਾ ਤਿਆਰ ਹੈ। ਉਦੋਂ ਤਾਂ ਚਲੋ ਕੰਮ ਕਰ ਰਹੇ ਸੀ ਆਪਾਂ, ਉਵੇਂ ਵੀਡੀਓ ਪਾਤੀ, ਪਰ ਅੱਜ ਸਹਿਜ ਦੀ ਲੁੱਕ ਵੇਖੋ ਯਾਰ ਤੁਸੀਂ। ਕਿਉਂ ਸਹਿਜ, ਓਕੇ ਆ? ਇਹ ਬੰਦਾ ਨਾ ਥੋੜਾ ਜਿਹਾ ਸ਼ਰਮੀਲੇ ਸੁਭਾਅ ਦਾ ਬੰਦਾ, ਘੈਂਟ ਹੈ। ਤੇ ਬਾਕੀ ਇੱਧਰ ਬਰਾੜ ਸਾਹਿਬ ਨੂੰ ਮਿਲੋ। ਬਰਾੜ ਸਾਹਿਬ, ਕੀ ਹਾਲ ਹੈ?
ਹੈਲੋ, ਕੀ ਹਾਲ ਹੈ ਜੀ ਸਾਰਿਆਂ ਦਾ?
ਠੀਕ ਹੋ?
ਵਧੀਆ, ਫੁੱਲ ਫੁੱਲ।
ਤਿਆਰੀ ਹੈ ਪੂਰੀ? ਚਲੋ ਹੁੰਨੇ ਜੀ ਐਂਟਰ। ਇਧਰ ਮਾਮੇ ਵਰਗੇ ਵੀ ਆ ਗਏ ਦਾਰੂ ਦੀ ਪੇਟੀ ਚੱਕ ਕੇ।
ਬਹੁਤ ਗੁੱਡ ਹੋ ਗਿਆ ਜੀ।
ਚਲੋ ਕੋਈ ਨਹੀਂ, ਇਹ ਵੀ ਇੱਕ ਵਿਆਹ ਦੇ ਸਹੀ ਹੈ ਚੀਜ਼ਾਂ। ਆ ਜਾਓ, ਚੱਲ ਕੇ ਮੁੰਡਿਓ ਜੀ। ਐਂਟਰ ਹੋ ਚੁੱਕੇ ਆ ਤੇ ਰੰਧਾਵਾ ਸਾਹਿਬ ਵੀ ਪਹੁੰਚ ਚੁੱਕੇ ਨੇ। ਆ ਸਾਡਾ ਵਿਆਹ ਵਾਲਾ ਮੁੰਡਾ, ਵਾਹ ਵੀ ਵਾਹ। ਬਸ ਰੰਧਾਵਾ ਸਾਹਿਬ ਹੁਣੇ ਪਹੁੰਚੇ ਨੇ ਤੇ ਹੁਣੇ ਅਸੀਂ ਰੰਧਾਵਾ ਸਾਹਿਬ ਨੂੰ ਅੰਦਰ ਲਿਆਂਦਾ। ਕਿਉਂ ਰੰਧਾਵਾ ਸਾਹਿਬ? ਰੰਧਾਵਾ ਸਾਹਿਬ ਗਲਤੀ ਨਾਲ ਦੂਜੇ ਪੈਲਸ 'ਚ ਵੜ ਗਏ ਸੀ। ਅਸਲ ਦੋ ਪੈਲਸ ਹੈ ਤੇ ਨਾਂ ਤਾਂ ਪਤਾ ਲੱਗਿਆ ਨਾ ਕਿ ਨਾਂ ਕਿਸੇ ਹੋਰ ਦਾ ਹੀ ਹੈ ਯਾਰ। ਇਹ ਤਾਂ ਕੁਝ ਵੀ ਨਹੀਂ ਬਾਈ, ਮੈਂ ਤੁਹਾਨੂੰ ਇੱਕ ਕਿੱਸਾ ਸੁਣਾਉਂਗਾ ਕਾਰ ਵਾਲਾ। ਪਹਿਲਾਂ ਮਰੂਤੀ ਕਾਰ ਨੂੰ ਲੋਕ ਨਹੀਂ ਲੱਗਦੇ ਹੁੰਦੇ ਸੀ ਨਾ, ਆਮ ਹਰੇਕ ਗੱਡੀ ਚਾਬੀ ਲੱਗ ਜਾਂਦੀ ਸੀ। ਅੰਕਲ ਵਰਗੇ ਗਏ ਬਜਾਜ ਹੋਟਲ ਵੀ ਪੈਗ ਪੁੱਗ ਲਾਈ ਜਾਣ ਜੀ, ਤੇ ਉਹਨੇ ਬੈਲ ਬੁੱਲ ਦੇ ਕੇ ਗੱਡੀ ਤੇ ਮਾਰਿਆ ਸੈਲਫ। ਪੁਲ ਉਦੋਂ ਪੁੱਲ ਨਹੀਂ ਹੁੰਦਾ, ਇੱਥੇ ਆ ਗਏ ਜੀ। ਤੇ ਆ ਕੇ ਇਹਦੇ ਵੇਖਿਆ ਹਿੰਦੀ ਗਾਣੇ ਚੱਲੀ ਜਾਂਦੇ, ਤੇਲ ਵੀ ਫੁੱਲ ਆ। ਫਿਰ ਪਤਾ ਲੱਗਿਆ ਕਿਸੇ ਹੋਰ ਦੀ ਲਏ। ਫਿਰ ਉਵੇਂ ਠੱਲ ਕੇ ਤੇ ਉਹ ਠੱਲ ਕੇ ਤੇ ਆਪਦੀ ਗੱਡੀ ਲੈ ਗਏ। ਮਤਲਬ ਉਦੋਂ ਮਰੂਤੀਆਂ ਨੂੰ ਫਿਰ ਇੱਕ ਚਾਬੀ ਲੱਗ ਜਾਂਦੀ ਹੁੰਦੀ ਸੀ। ਉਹਨਾਂ ਟਾਈਮਾਂ ਦੀ ਗੱਲ ਹੈ ਇਹ। ਮਲੋਟੋ ਹੀ ਬਾਈ ਟਿੰਕਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਟਿੰਕਾ ਜੀ ਬਲੂ ਬੈਲ ਵਾਲੇ, ਉਹਨਾਂ ਨੇ ਬਣਾ ਕੇ ਦਿੱਤਾ। ਹੁਣ ਪਹਿਲਾਂ ਪੇਟ ਪੂਜਾ ਕਰ ਲਈਏ, ਫਿਰ ਤੁਹਾਡੇ ਰੂਬਰੂ ਹੁੰਨੇ ਆ। ਬਹੁਤ ਬਹੁਤ ਧੰਨਵਾਦ। ਵਾਹ ਵੀ ਵਾਹ, ਹੋ ਗਏ ਵਿਹਲੇ ਮੁੰਡਿਓ? ਹੋਰ ਬਾਈ ਜੀ, ਕਰ ਰਹੇ ਹੋ enjoy?
ਹਾਂ, ਫੁੱਲ ਫੁੱਲ।
ਹਾਂਜੀ, ਕਰ ਰਹੇ ਹੋ enjoy? Very good. ਹੁਣ ਤੁਹਾਨੂੰ ਮਿਲਾਉਣੇ ਆ ਜੀ ਅਸੀਂ। ਹੋਰ ਜੀ, ਤਕੜੇ ਹੋ? ਮੇਰੇ ਬਚਪਨ ਦੇ, ਹੋਰ ਮਾਮਾ ਜੀ ਠੀਕ ਹੋ?
ਬਹੁਤ ਵਧੀਆ, ਬਹੁਤ ਵਧੀਆ ਜੀ।
ਮੇਰੇ ਬਚਪਨ ਦੇ ਸਾਥੀ, ਜਿਨ੍ਹਾਂ ਨਾਲ ਮੇਰਾ ਬਚਪਨ ਬੀਤਿਆ ਭੀਟੀ ਵਾਲੇ ਦਾ, ਉਹਨਾਂ ਨਾਲ ਮਿਲਾ ਰਹੇ ਆ। ਹੋਰ ਠੀਕ ਹੋ ਜੀ ਸਾਰੇ? ਵਾਹ ਬਈ ਵਾਹ, ਸੋਨੂ ਸਾਡਾ ਯਾਰ। ਮੈਂ ਕਿਹਾ ਮੈਂ ਉਹਦੇ ਬਚਪਨ ਦੇ ਸਾਥੀਆਂ ਨੂੰ ਮਿਲਾ ਰਿਹਾ ਜਿਹਨਾਂ ਨਾਲ ਮੇਰਾ ਬਚਪਨ ਬੀਤਿਆ।
ਆਇਆ ਪੁੱਤ, ਆਪਾਂ ਹੀ ਆਈਏ।
ਵਾਹ ਵੀ ਵਾਹ, ਪੰਜਾਬ ਪੁਲਿਸ ਜਿੰਦਾਬਾਦ। ਹਾਂ ਪੁੱਤ, ਹੋਰ ਠੀਕ ਹੋ ਜੀ? ਚੜ੍ਹਦੀ ਕਲਾ
ਪੂਰੀ ਪੂਰੀ ਮੈਂ।
ਇਹ ਬੰਦਿਆਂ ਨਾਲ ਜੀ ਜਿੰਨੇ ਮੈਂ ਚੰਗੇ ਕੰਮ ਕਰੇ, ਮਾੜੇ ਕਰੇ, ਇਹਨਾਂ ਨੇ ਕਰੇ ਆ। ਹਾਂ, ਇਹਨਾਂ ਦਾ ਕੁਛ ਗੁਣ ਲਿਆ ਤੇ ਕੁਛ ਸਿਖਾਇਆ ਵੀ ਹੈ। ਹਾਂ, ਇਹ ਮੈਂ ਉਸ ਟਾਈਮ ਦੀ ਗੱਲਾਂ ਕਰ ਰਿਹਾ ਜਦੋਂ ਆਪਾਂ ਟੂਰਨਾਮੈਂਟ ਕਰਾਉਂਦੇ ਹੁੰਦੇ ਸੀ। ਹੁਣ ਤਾਂ ਚਲੋ ਟੂਰਨਾਮੈਂਟ ਵੀ ਖਤਮ ਹੋ ਗਿਆ। ਹਾਂ, ਪੜ੍ਹਦੇ ਹੁੰਦੇ ਸੀ ਜਦੋਂ, ਸਹੀ ਗੱਲ ਹੈ। ਡਾਲਰ ਨੇ ਉਹ india ਵਾਲੇ ਨਹੀਂ ਚੱਲਣੇ।
ਪੈਲਸ ਦਾ ਇਲੈਕਟ੍ਰੀਸ਼ੀਅਨ ਵੀਰ ਜੇ ਸਾਡੀ ਆਵਾਜ਼ ਸੁਣ ਰਿਹਾ, ਕਿਰਪਾ ਕਰਕੇ ਸਟੇਜ ਉੱਤੇ ਜ਼ਰੂਰ ਪਹੁੰਚੇ। ਪੈਲਸ ਦਾ ਇਲੈਕਟ੍ਰੀਸ਼ੀਅਨ ਵੀਰ ਜੇਕਰ ਮੇਰੀ ਆਵਾਜ਼ ਸੁਣ ਰਿਹਾ, ਸਟੇਜ ਉੱਤੇ ਜ਼ਰੂਰ ਪਹੁੰਚੇ।
ਨਵੇਂ ਵਲੌਗ ਵਿੱਚ ਆਹ ਦੇਖੋ, ਅੱਜ ਸਾਡੇ ਕੋਲੇ ਪਿਸਤੌਲ ਆ, ਨਾਨੂ ਕੋਲੇ ਆ।
ਹਾਂਜੀ।
ਅੱਜ ਅਸੀਂ ਡਾਕੂ ਆ, ਡਾਕੂ।
ਤੇ ਅੱਜ ਆਪਾਂ ਆਏ ਕਿੱਥੇ ਆ ਜੀ?
ਅੱਜ ਕੁੱਕਾ ਨੂੰ ਖਾਣ ਆਏ ਆ ਜੀ ਅਸੀਂ।
ਕਿੱਥੇ? ਵਿਆਹ ਤੇ ਆਏ ਆ ਜੀ? ਕਿਹਦਾ ਵਿਆਹ ਜੀ?
ਹਾਂ, ਸਿੰਮੂ ਮਾਮੇ ਦੇ ਵਿਆਹ ਵਾਲੀ ਆਊਗੀ।
ਠੀਕ ਹੈ ਜੀ। ਤੇ ਫਿਰ ਤੁਸੀਂ ਹੁਣ ਨੱਚੇ ਕਿ ਨਹੀਂ ਨੱਚੇ?
ਨੱਚੇ ਸੀ।
ਤੇ ਹੁਣ ਕਦੋਂ ਨੱਚਣ ਜਾਣਾ ਫਿਰ ਦੂਜੀ ਵਾਰੀ?
ਅੱਜ ਸਾਰਾ ਕੁਝ ਦਿਖਾਈਏ ਇਹਨੂੰ।
ਚਲੋ ਦਿਖਾਓ ਜੀ, ਆ ਜਾਓ। ਕਿੱਧਰ?
ਉਹ ਪਤੰਗ ਡਿੱਗ ਪਿਆ ਉੱਥੇ, ਉਸੇ।
ਕਿੱਥੇ ਹੈ?
ਉਸੇ ਉਹ ਦੇਖ, ਗੱਲ ਸੁਣਿਓ।
ਹਾਂਜੀ।
ਹਨਾ, ਪਹਿਲੀ ਵਾਰ ਤਾਂ ਪਾਪਾ ਮੈਨੂੰ ਕੋਠੇ ਤੇ ਲੈ ਕੇ ਗਿਆ ਸੀ ਤੇ ਫਿਰ ਪਾਪਾ ਪਤੰਗ ਉਡਾਉਂਦਾ ਸੀ, ਤਗੜੀ ਰੀਸ ਸੀ ਉਹਦੇ ਕੋਲ।
ਹਾਂਜੀ।
ਸਾਡੇ ਕੋਲੇ ਅਸੀਂ ਦੋ ਪਤੰਗ ਕੱਟਦੇ ਸੀ, ਇੱਕ ਵੱਡਾ ਪਤੰਗ ਆਇਆ ਸੀ ਐਡਾ, ਉਹ ਵੀ ਕੱਟਤਾ।
ਹਾਂਜੀ ਹਾਂਜੀ ਹਾਂਜੀ।
ਇੱਕ ਐਡਾ ਪਤੰਗ ਆਇਆ ਸੀ, ਉਹ ਵੀ ਕੱਟਤਾ। ਇੱਕ ਐਡਾ ਆਇਆ ਸੀ, ਉਹ ਵੀ ਕੱਟਤਾ।
ਹੋ, ਵੈਰੀ ਗੁੱਡ।
ਇੱਕ ਐਡਾ ਆਇਆ ਸੀ, ਉਹ ਵੀ ਕੱਟਤਾ।
ਹਾਂਜੀ।
ਇੱਕ ਐਡਾ ਆਇਆ, ਉਹ ਵੀ ਕੱਟਤਾ। ਇੱਕ ਐਡਾ ਆਇਆ, ਸਾਰੇ ਪਤੰਗ ਕੱਟਦੇ ਸੀ ਉਦੋਂ।
ਤੁਸੀਂ ਤਾਂ ਬਹੁਤ ਭੈੜੇ ਹੋ ਜੀ।
ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ। ਬਾਏ।
ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ। ਧੰਨਵਾਦ।
ਮਾਨ ਸਾਹਿਬ, ਇਹ ਸਟੰਟਮੈਨ ਹੈ ਇਹ।
ਹਾਂ, ਪੂਰਾ ਜੀ, ਪੂਰਾ ਪੂਰਾ।
ਪੂਰਾ ਸਟੰਟਮੈਨ ਹੈ ਇਹ। ਕਿੱਥੇ? ਹਾਂ।
ਆਉਂਦੀ ਕੁੜੀਏ ਜਾਂਦੀ ਕੁੜੀਏ, ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲੈ ਬਾਜ਼ਾਰ ਵਿੱਚੋਂ ਛੈਣਾ, ਨੀ ਸਾਰਾ ਮੇਲਾ ਤੂੰ ਲੁੱਟਿਆ ਤੈਨੂੰ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਭੀੜੀ ਵਾਲਾ, ਉਥੋਂ ਦੇ ਤੋਂ ਬਲਦ ਸੁਣੀਂਦੇ। ਗਲ ਵਿੱਚ ਉਹਨਾਂ ਦੇ ਟੱਲੀਆਂ, ਭੱਜ ਭੱਜ ਉਹ ਮੱਕੀ ਬੀਜਦੇ, ਗਿੱਠ ਗਿੱਠ ਲੱਗੀਆਂ ਛੱਲੀਆਂ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਰੋਟੀ।
ਅੱਛਾ।
ਰਿਸ਼ਤੇ ਬਥੇਰੇ ਆ ਜੱਗ ਤੇ, ਮਾਂ ਬਾਪ ਵਰਗਾ। ਚਿੱਟਾ ਕੁੱਕੜ ਬਨੇਰੇ ਤੇ, ਚਿੱਟਾ ਕੁੱਕੜ ਬਨੇਰੇ ਤੇ, ਕਾਸ਼ਨੀ ਦੁਪੱਟੇ ਵਾਲੀਏ, ਮੁੰਡਾ ਆਸ਼ਿਕ ਤੇਰੇ ਤੇ, ਕਾਸ਼ਨੀ ਦੁਪੱਟੇ ਵਾਲੀਏ, ਮੁੰਡਾ ਆਸ਼ਿਕ ਤੇਰੇ ਤੇ।
ਚਾਲੂ ਸਾਰੇ ਆ ਗਏ।